ਫਿਰੋਜ਼ਪੁਰ ਛਾਉਣੀ ਦੇ ਵਿੱਚ ਹੋਏ ਇੱਕ ਸਰਕਾਰੀ ਪ੍ਰੋਗਰਾਮ ਦੇ ਵਿੱਚ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਵੱਲੋਂ ਨਵੇਂ ਚੁਣੇ ਗਏ ਪੰਚਾਂ ਨੂੰ ਸਹੁੰ ਚੁਕਾਈ ਗਈ ਹੈ ਤੇ ਮੁੱਖ ਮਹਿਮਾਨ ਦੇ ਵਜੋਂ ਪਹੁੰਚੇ ਕੈਬਨਿਟ ਮੰਤਰੀ ਖੁੱਡੀਆਂ ਦਾ ਕਹਿਣਾ ਹੈ ਕਿ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ 2.5 ਸਾਲ ਦਾ ਸਮਾਂ ਹੋ ਚੁੱਕਿਆ ਹੈ। ਸਰਕਾਰ ਪੂਰੀ ਇਮਾਨਦਾਰੀ ਦੇ ਨਾਲ ਕੰਮ ਕਰ ਰਹੀ ਹੈ। ਉਹਨਾਂ ਕਿਹਾ ਕਿ ਨਵੀਆਂ ਚੁਣੀਆਂ ਗਈਆਂ ਪੰਚਾਇਤਾਂ ਦੇ ਵੱਲੋਂ ਵੀ ਪੂਰੀ ਇਮਾਨਦਾਰੀ ਦੇ ਨਾਲ ਕੰਮ ਕਰਦਿਆਂ ਹੋਇਆਂ ਪਿੰਡਾਂ ਦਾ ਵਿਕਾਸ ਕੀਤਾ ਜਾਵੇਗਾ। ਤੇ ਇਸ ਮੌਕੇ ਐਮਐਲਏ ਫਿਰੋਜ਼ਪੁਰ ਸ਼ਹਿਰੀ ਰਣਵੀਰ ਸਿੰਘ ਭੁੱਲਰ ਦੇ ਵੱਲੋਂ ਨਵੀਆਂ ਚੁਣੀਆਂ ਗਈਆਂ ਪੰਚਾਇਤਾਂ ਨੂੰ ਵਧਾਈ ਦਿੱਤੀ ਗਈ ਹੈ ਤੇ ਸਹੁੰ ਚੁੱਕ ਸਮਾਗਮ ਦੇ ਵਿੱਚ ਪਹੁੰਚਣ ਵਾਸਤੇ ਧੰਨਵਾਦ ਵੀ ਕੀਤਾ ਗਿਆ।
ਸਤਿਕਾਰਯੋਗ ਵੱਖਰੇ ਵੱਖਰੇ ਨਗਰਾਂ ਤੋਂ ਆਏ ਹੋਏ ਮੇਰੇ ਭੈਣ ਭਰਾ, ਪੰਚਾਂ ਦੇ ਰੂਪ ਵਿੱਚ ਚੁਣੇ ਹੋ ਅਫਸਰ ਸਾਹਿਬਾਨ, ਮੇਰੇ ਸਾਥੀ ਐਮਐਲਏ, ਸਭ ਤੋਂ ਪਹਿਲਾਂ ਗੁਰੂ ਦੀ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਹੀ ਉਸ ਪ੍ਰਮਾਤਮਾ ਦੀ ਕਿਰਪਾ ਨਾਲ ਔਰ ਤੁਹਾਡੇ ਨਗਰਾਂ ਦੇ ਲੋਕਾਂ ਦੇ ਮਿਹਰਬਾਨੀ ਨਾਲ ਚੁਣ ਕੇ ਆਏ ਹੋਏ, ਸਰਬਸੰਮਤੀ ਨਾਲ ਬਣੇ ਹੋਏ ਪੰਚ ਸਾਹਿਬਾਨ, ਮੇਰੇ ਭੈਣ ਭਰਾ, ਜਿਨ੍ਹਾਂ ਨੇ ਅੱਜ ਚੋਣ ਤੋਂ ਬਾਅਦ ਅਸਲੀ ਰੂਪ ਵਿੱਚ ਸਹੁੰ ਚੱਕ ਕੇ ਆਪਣੇ ਨਗਰਾਂ ਦੀ ਅਗਵਾਈ ਤੇ ਤਰੱਕੀ ਵਿੱਚ ਹਿੱਸਾ ਪਾਉਣਾ ਇੱਥੇ ਆਏ ਹੋ। ਮੇਰੀ ਸਰਕਾਰ ਵੱਲੋਂ ਡਿਊਟੀ ਲੱਗੀ ਹੈ। ਆਪਾਂ ਸਾਰਿਆਂ ਨੇ ਪ੍ਰਮਾਤਮਾ ਦੇ ਨਾਂ ਤੇ ਸੰਵਿਧਾਨ ਦੀ ਇਹ ਸਹੁੰ ਚੁੱਕਣੀ ਹੈ। ਮੈਂ ਦੋ ਚਾਰ ਤੁਹਾਡੇ ਨਾਲ ਵਿਚਾਰਾਂ ਕਰੂੰਗਾ, ਉਸ ਤੋਂ ਬਾਅਦ ਜਿਹੜਾ ਪਰਫਾਰਮਾ ਉਸ ਮੁਤਾਬਕ ਮੈਂ ਅੱਗੇ ਬੋਲੂੰਗਾ। ਉਸ ਤੋਂ ਬਾਅਦ ਤੁਸੀਂ ਸਾਰੇ ਭੈਣ ਭਰਾਵਾਂ ਨੇ ਖੜੇ ਹੋ ਕੇ ਆਪਾਂ ਇਹਦੇ ਵਿੱਚ ਸ਼ਾਮਲ ਹੋਣਾ ਹੈ, ਪਵਿੱਤਰਤਾ ਵਿਖਾਉਣੀ ਹੈ।
ਫਤਿਹ ਫਿਰੋਜ਼ਪੁਰ ਸ਼ਹਿਰੀ ਬਲਾਕ ਦੇ ਵਿੱਚ 1 ਕਰੋੜ 80 ਲੱਖ ਦਾ ਘਪਲਾ ਹੋਇਆ ਹੈ ਔਰ ਜਿਸ ਏਡੀਸੀ ਦੇ ਦੌਰਾਨ ਹੋਇਆ ਹੈ, ਉਸੇ ਡੀਸੀ ਨੂੰ ਜਿਹੜਾ ਹੈ ਕਿ ਉਹਦਾ ਜਾਂਚ ਅਧਿਕਾਰੀ ਲਾ ਦਿੱਤਾ ਗਿਆ।
ਮੈਨੂੰ ਹੁਣ ਇਸ ਗੱਲ ਦਾ ਪਤਾ ਲੱਗਿਆ, ਇਸ ਗੱਲ ਦੀ ਪੜਤਾਲ ਕਰਕੇ ਜਿਹਨੇ ਘਪਲਾ ਕੀਤਾ ਉਹ ਜਾਂਚ ਦੇ ਵਿੱਚ ਨਹੀਂ ਹੋਊਗਾ, ਜਿਹਨੇ ਕੀਤਾ ਉਹਨੂੰ ਹੋਊਗਾ।
ਸਰ, ਕੀ ਜਾਂਚ ਵੱਲੋਂ ਬਦਲੇ ਜਾਣਗੇ ਅਫਸਰ ਜਿਨ੍ਹਾਂ ਦੇ ਉੱਪਰ ਪਹਿਲੇ ਆਲਰੇਡੀ ਕੰਮ
ਮੈਂ ਤੁਹਾਨੂੰ ਜਿਹੜੇ ਮੈਂ ਕਹਿੰਦਾ ਵੀ ਜਾਂਚ ਕੋਈ ਉਹ ਕਰੂਗਾ ਜਿਹੜਾ ਇਸ ਦਾ ਨਿਆਂ ਹੋਊਗਾ ਇਹ ਲੋਕਾਂ ਨੂੰ ਇਨਸਾਫ।
ਸਰ, ਤੁਹਾਡੀ ਸਰਕਾਰ ਖੁਦ ਮੁਖਤਾਰੀ ਦੀ ਮੁਦਈ ਰਹੀ ਸ਼ੁਰੂ ਤੋਂ, ਜਿਵੇਂ ਸੂਬਿਆਂ ਨੂੰ ਵੱਧ ਅਧਿਕਾਰ ਦੇਣ ਦੀ, ਕੀ ਪੰਚਾਇਤਾਂ ਨੂੰ ਵੱਧ ਅਧਿਕਾਰ ਦਿੱਤੇ ਜਾਣਗੇ?
ਪੰਚਾਇਤਾਂ ਕੋਲੇ ਵੈਸੇ ਅਧਿਕਾਰ ਨੇ ਬਾਈ ਜੀ, ਸਾਰੇ ਤੁਸੀਂ ਵੀ ਜਾਣਦੇ ਨੇ। ਪੰਚਾਇਤ ਕੋਲੇ ਪਹਿਲਾਂ ਹੀ ਬਹੁਤ ਅਧਿਕਾਰ ਨੇ, ਪੰਚਾਇਤ ਕੋਲੇ ਸੱਚੇ ਅਧਿਕਾਰ ਹੀ ਨੇ।
ਠੀਕ ਹੈ ਸਰ, thank you.
ਚਲੋ ਜੀ।